ਬਹੁਤ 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 ਬ ਏ ਜੀ ਜਲੰਧਰ ਜੀ ਨੇ ਚਾਰਿਆ ਪਿੰਡ ਦੇ ਕੀ ਹਾਂਜੀ ਉਹ ਅਗਲਾ ਪ੍ਰੋਜੈਕਟ ਹਾਂਜੀ ਪਿੰਡਾਂ ਦੀ ਸਾਡੀ ਇਹੋ ਡਿਮਾਂਡ ਆ ਸਾਡਾ ਜੇ ਸਾਡਾ ਹੱਲ ਹੋ ਜੇ ਤੇ ਦੂਜੀ ਪਾਰਟੀ ਦਾ ਬੂਥ ਵੀ ਚੜੀਆਂ ਪਿੰਡਾਂ ਹੀ ਨਹੀਂ ਲੱਗਦਾ ਜੇ ਇਹ ਸਾਡੀ ਕਿਰਪਾ ਨਹੀਂ ਕਰਦੇ ਹੋ ਦੇ ਇੱਕ 15 ਕਿਲੋਮੀਟਰ ਸਾਡਾ ਬੰਨ ਇੱਕ ਜਮੀਨਾ ਮੜਤੀ ਹੋ ਜਾਵੇ ਦੇਖੋ ਇੱਕ ਨੋਚਾ ਲਾਗੇ ਅਸੀਂ ਇਹ ਤੁਹਾਨੂੰ ਗਾਰੰਟੀ ਦਿੰਦੇ ਪਿਆਵਾ ਪਿੰਡਾਂ ਦੇ ਬੂਥ ਵੀ ਦੂਜੀ ਪਾਰਟੀ ਦਾ ਨਹੀਂ ਲੱਗਣਗਾ ਜੇ ਸੋ ਚੜੀਆਂ ਸਰਪੰਚਾਂ ਦੇ ਦਾ ਵੀ ਵੀ ਦੱਸਦਾ ਮੈਂ ਤੁਹਾਨੂੰ ਅੱਜ ਦੱਸਦਾ ਆ ਜਿਹੜੀਆਂ ਜ਼ਮੀਨਾਂ ਪੱਕੀਆਂ ਕਰ ਲਈਆਂ ਸਾਡੇ ਉੱਤੇ ਫਰੋਸਪੁਰ ਤੋਂ ਲੈ ਕੇ ਤੁਹਾਡੇ ਸਾਰੇ ਇਲਾਕੇ 'ਚ ਆਈਸ ਮਸਿਆ ਸਾਡੇ ਫਰੋਸਪੁਰ ਜਲਾਲਾਬਾਦ ਆਈ ਹੈ ਮੇਰੀ ਕਮਿਟਮੈਂਟ ਹੈ ਪਹਿਲੀ ਕੈਬਨਿਟ ਮੀਟਿੰਗ 'ਚ ਇੱਕ ਟਾਈਮ ਸਾਰੀਆਂ ਪੱਕੀਆਂ ਕਰ ਤੇ ਬਾਪੂ ਬਾਦਲ ਨੇ ਵੀ ਕੀਤੀਆਂ ਸੀ ਬੜਾ ਸੋਹਣੀਆਂ ਕੀਤੀਆਂ ਸੀ ਸਭ ਲੋਕ ਇਕੱਠਾ ਹੈ ਬਾਕੀ ਜਿੰਨਾ ਅਧਰਿਆ ਇਹਨੂੰ ਅਸੀਂ ਕੰਕਰੀਟ ਦਾ ਬੰਦ ਬਣਾਵਾ ਪੂਰੇ ਪੰਜਾਬ ਅਬ ਬਿਮਾਰੀ ਇੱਕ ਜਿਵੇਂ ਸੜਕਾਂ ਨਹੀਂ ਸੀਮੰਟ ਦੀਆਂ ਬਣਾਈਆਂ ਉਸੇ ਤਰੀਕੇ ਨਾਲ ਬੰਦ ਅੱਜ ਬਿਮਾਰੀ ਪੱਕੀ ਨਿਕਲ ਜੂਗੀ ਯਾਦ ਵੀ ਕਰਦੇ ਆ ਬੰਦੇ ਨੇ ਜਿਹਨਾਂ ਸਲਾਹ ਗਵਾ ਲਿਆ ਉਹ ਕਹਿ ਨਹੀਂ ਚਲੋ ਉਹਨਾਂ ਦਾ ਸਮਾਂ ਉਹਨੂੰ ਮੈਂ ਆਪਣੇ ਤਰਫੋਂ ਮੈਂ ਹੁਣੇ ਆਇਆ ਸੀ ਤੇ ਉੱਥੇ ਮੈਂ ਮੈਂ 2 ਲੱਖ ਰੁਪਏ ਦੇ ਵੀ ਦਿੱਤੇ ਪਸ 3000 ਲੀਟਰ ਡੀਜ਼ਲ ਵੀ ਦੇ ਚੁੱਕਾ ਹਾਂ ਜੀ ਬਸ ਇਹ ਤੋਂ ਆਪਣੇ ਇੰਨੀ ਧਾਅ ਉੱਪਰ ਸਰ ਇੱਥੇ ਦੋ ਆ ਜੀ ਸਰ ਬੇਨਤੀ ਹੈ ਮੈਂ ਤੁਹਾਨੂੰ ਦੱਸ ਦਿੰਦਾ ਇੱਕ ਮਿੰਟ ਜੀ ਸਰ ਇਹਨਾਂ ਦੀ ਇੱਕ ਆਵ ਇੱਥੇ ਹਾਂ ਹਾਂ ਇਹ ਕਿੱਥੇ ਇਹ ਕਿਨਾਂ ਦੇ ਪਿੰਡ ਉਧਰ ਲੱਗੀਆਂ ਉਹ ਤੁਸੀ ਬੰਨਾ ਜੀ ਪਹਿਲਾ ਪੁਰਾਣਾ ਅੱਛਾ ਉਹ ਕਿੱਧਰ ਆਉਂਦੇ ਨਵਾਂ ਬੰਨਾ ਲੱਗਦਾ ਦਾਰੇ ਵਾਲਾ ਜੀ ਇੱਕ ਮਿੰਟ ਇੱਕ ਚੀਜ਼ ਦੀ ਲੋੜ ਹੈ ਸਾਨੂੰ ਬੱਸ ਡੀਜ਼ਲ ਦੀ ਤੇ ਬੋਰੇ ਦਈ ਦੇ ਦੀ ਮਿੱਟੀ ਦੇ ਫਿਰ ਐਂ ਕਰਦੇ ਆਂ ਹਾਂ ਜੀ ਥੋੜੇ ਵੀ 2000 ਲੀਟਰ ਕਰਦੇ ਨੇ ਇੱਥੇ ਪਰਲੇ ਪਾਸੇ ਠੀਕ ਹੈ ਜੀ ਉਹ ਭੇਜ ਦੇ ਉਹ ਦੋਵਾਂ ਬੰਨਾਂ ਦਾ ਫੇਰ ਹੋਰ ਬੁੱਝ ਫੇਰ ਕੋਈ ਨਹੀਂ ਕੋਈ ਜੀ ਰੇ ਨਾਲੇ ਡੀਜ਼ਲ ਆ ਜੁੱਥੋਂ ਸ਼ਾਮ ਨੂੰ ਇੱਥੇ ਡੀਜ਼ਲ ਆ ਜੀ 40 ਲੀਟਰ ਠੀਕ ਚਲੋ ਸ਼ਾਮ ਨੂੰ ਸ਼ਾਮ ਜੀ ਜਿੰਦਾਬਾਦ ਆਵੇ ਤੁਹਾਡੀ ਸਰਕਾਰ ਆਹੀ ਮਾਰ ਕੇ ਆਉਂਦੇ ਸਾਡੇ ਇਲਾਕੇ ਨੇ ਆਪਦੇ ਮੂੰਹ ਤੇ ਆਪੇ ਚਮੇੜਾ ਮਾਰ ਤਕਿਸ ਨੂੰ ਬਸ ਜਿਹੜਾ ਅੱਖਾਂ ਵਿੱਚ ਕਿ ਫੰਦੂ ਜੜਾ ਕਰ ਦਿਓ ਤਾਂ ਵਜਾਂਗੇ ਬੋਲੇ ਸਚਿਨੂ ਡਰਾਈਵ ਇਧਰਲੇ ਪਾਸੇ ਫਰੂਖਪੁਰ ਜੇਲਾ ਲੱਗੇ ਪਈ ਦੇਖੋ ਕਿੰਨੀ ਸਪੀਡ ਨਾਲ ਪੰਜ ਰਿਹਾ ਇਹ ਲੱਗਦਾ ਕਿਤੇ ਸਮੁੰਦਰ ਦੇ ਕੰਡੇ ਤੇ ਆ ਜਿਹੜਾ ਬੰਨ ਬੰਨੇ ਆ ਜੀ ਆ ਬਹਾਦਰ ਕੌਮ ਨੇ ਬਣੇ ਆਪਣੇ ਕੋਲੋਂ ਪੈਸਾ ਦੇ ਆਪਣੇ ਕੋਲੋਂ ਸਾਰਾ ਲਾ ਕੇ ਸਾਧਨ ਦਿਨ ਰਾਤ ਮੈਨੂੰ ਲੱਗਾ ਹਫਤਾ ਸੁੱਤੇ ਨਹੀਂ ਹੋਣੇ ਜੀ ਬਿਲਕੁਲ ਮੇਰਾ ਸਿਰ ਝੁਕਦਾ ਇਹ ਮਹੀਨਾ ਮਹੀਨਾ ਹੋ ਗਿਆ ਜਿਹੜਾ ਸਤਾਪ ਚੱਲ ਰਿਹਾ ਹੈ ਆ ਹੈ ਖਾਲਸਾ ਕੌਮ ਦਾ ਜਜ਼ਬਾ ਪੰਗਸਾ ਨਾ ਸੈਂਟਰ ਤੋਂ ਮਦਦ ਨਾ ਸੂਬੇ ਤੋਂ ਮਦਦ ਕੌਮ ਨੇ ਆਪਣੇ ਆਪ ਹੀ ਸਾਰਾ ਕੁਝ ਕੀਤਾ ਹੈ ਮੈਂ ਇਹਨਾਂ ਦਾ ਸਾਰੇ ਪੰਜਾਬ ਤਰਫੋਂ ਇਹਨਾਂ ਦਾ ਧੰਨਵਾਦ ਕਰਦਾ ਜੀ ਤੇ ਇਹਨਾਂ ਨੇ ਪੁੱਛਿਆ ਜੋ ਚਾਹੀਦੀ ਹੈ ਸੋ ਮੈਂ ਹੁਣੀ ਇਹਨਾਂ ਨੂੰ ਵੀ 2000 ਕਿੰਨਾ 2000 ਲੀਟਰ ਇਹਨਾਂ ਨੇ 4000 ਕੀਤਾ ਜੀ ਇਹਨਾਂ ਦਾ ਸੋ ਦੋਨੋਂ ਜਗ੍ਹਾ ਤੇ ਅਸੀਂ 4000 ਲੀਟਰ ਇੱਥੇ ਦਿੱਤਾ 3000 ਲੀਟਰ ਉੱਥੇ ਦਿੱਤਾ ਤੇ ਪੈਸੇ ਭੇਜਦੇ ਕਿਸੇ ਚੀਜ਼ ਦੀ ਹੋਰ ਅਜਾ ਹੋਰ ਵੀ ਕੋਈ ਲੋਡ ਹੋਏ ਹੋਰ ਵੀ ਲੋਡ ਹੋਏ ਤੇ ਵਿੱਚ ਜਿਹੜੀ ਮੰਗ ਕੀਤੀ ਸੀ ਉਹ ਤੁਸੀਂ ਪੂਰੀ ਕਰੀ ਬਹੁਤ ਧੰਨਵਾਦ ਸੋ 72 ਮੈਂ ਤੁਹਾਨੂੰ ਕਹਿੰਦਾ ਕਿਸੇ ਚੀਜ਼ ਦੀ ਲੋਡ ਹੋਏ ਹਾਂਜੀ 72 ਇੱਥੇ ਹੈ ਤੁਸੀਂ ਇਹਨੂੰ ਟੈਲੀਫੋਨ ਕਰ ਦਿਓ ਰਾਤੋਂ ਰਾਤ ਭੇਜ ਦਾਂ